ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹ ਤੋਂ ਪਹਿਲਾਂ ਇਹਨਾਂ ਦੇ ਦਾਦਾ, ਜਿਹੜਾ ਦਾਦਾ ਦਾ, ਮੇਰੀ ਭੈਣ ਦਾ ਵਿਆਹ ਸੀ ਜੀ, ਇਹ ਤੋਂ ਪਹਿਲਾਂ 25 ਸਾਲ ਪਹਿਲਾਂ ਸਾਡੇ ਵਿਆਹ ਦੇ ਵਿੱਚ ਗੋਲੀ ਚੱਲ ਗਈ ਜੀ। ਇਹ ਦਾਦੇ ਨੇ ਜੀ ਸਾਡੇ ਪ੍ਰਾਹੁਣੇ ਚੱਕ ਲਏ ਜੀ, ਧੌਲੇ ਥਾਣੇਦਾਰ ਨੇ, ਸਾਡੇ ਚੌਂਕੀ ਹੁੰਦੀ ਸੀ ਇੱਥੇ, 25 ਸਾਲ ਪਹਿਲਾਂ। ਸਾਡੇ ਪ੍ਰਾਹੁਣੇ ਨੂੰ, ਸਾਡੀ ਬਰਾਤ ਨੂੰ ਉਹਨੇ ਛਡਾਇਆ ਸੀਗਾ ਜੀ, ਇਹ ਦਾਦੇ ਨੇ, ਭਾਨੇ ਸਿੱਧੂ ਦੇ ਦਾਦੇ ਨੇ। ਹਾਂਜੀ। ਕਹਿੰਦਾ ਉਹ ਸਾਡੇ ਪ੍ਰਾਹੁਣੇ ਦੀ ਸਾਡੀ ਇੱਜ਼ਤ ਜਾਂਦੀ ਆ, ਕਹਿੰਦਾ ਉਹਨੂੰ ਲਾਹ ਲਓ। ਧੌਲਾ ਤੋਂ ਉਸ ਵਕਤ ਥਾਣੇਦਾਰ ਸੀਗਾ, ਧੌਲਾ ਥਾਣੇਦਾਰ ਤੇ ਉਦੋਂ। ਧੌਲੇ ਥਾਣੇ ਵੀ ਸਾਡੀ ਇੰਨੀ ਹੈਲਪ ਕੀਤੀ ਸੀਗੀ ਵੀ ਤੰਗ ਨਾ ਕਰੋ ਗਰੀਬ ਪਰਿਵਾਰ ਨੂੰ। ਉਹਨਾਂ ਨੇ ਗੋਲੀ ਚਲਵਾਈ ਸੀਗੀ, ਬਰਾਤੀਆਂ ਨੇ ਚਲਵਾਈ ਸੀਗੀ। ਮੇਰੀ ਮਾਂ ਦਾ ਫੁੱਫੜ ਸੀਗਾ ਤੇ ਉਹ ਸਾਡਾ ਪ੍ਰਾਹੁਣਾ ਸੀਗਾ, ਪ੍ਰਾਹੁਣੇ ਦਾ ਸਾਡੀ ਦਾ ਜੇਠ ਸੀ ਮਤਲਬ। ਤੇ ਉਹ ਸਾਡੀ ਪੁਲਿਸ ਨੇ ਸਾਡੀ ਮਤਲਬ ਸਾਡੀ ਜਿਹੜੀ ਬਰਾਤ ਸੀ ਸਾਡੀ, ਉਹਨੇ ਸਾਡੀ ਲਾਹ ਲਈ ਸੀ ਜੀ।
ਠੀਕ ਹੈ।
ਲਾਹ ਲਈ ਸੀ ਜੀ। ਉਹ ਕਹਿੰਦਾ ਵੀ ਇਹ ਦਾਦਾ ਕਹਿੰਦਾ
ਮਤਲਬ ਕਿ ਪੁਰਾਣੇ ਟਾਈਮ ਤੋਂ ਹੀ ਵੀ ਤੁਹਾਡੀ ਮਦਦ ਕਰਦਾ ਰਿਹਾ ਪਰਿਵਾਰ।
ਮਦਦ ਕਰਦੇ ਆਏ ਨੇ ਜੀ। ਸਾਡੀ ਨਾ ਉਹਨਾਂ ਨੇ ਇਹ ਗੱਲ ਸੋਚੀ ਤੀ ਜੀ, ਕਹਿੰਦਾ ਸਾਡੇ ਪ੍ਰਾਹੁਣੇ ਦੀ ਜਿਹੜਾ ਸਾਡੀ ਬਰਾਤ ਜਾਂ ਸ਼ਾਦੀ ਸਾਰੀ ਜਾਂਦੀ ਹੈ ਜੀ, ਕਹਿੰਦਾ ਸਾਡੀ ਲਾਹੋ ਥੱਲੇ। ਐਵੇਂ ਕਹਿੰਦੀ ਸਾਡੀ ਬਰਾਤ ਸਾਡੀ ਸਾਰੀ ਸਾਰੀ ਲਾਹਤੀ ਜੀ ਉਹਨੇ ਜੀ। ਉਸ ਵਕਤ ਸਾਡੇ ਸਾਰਾ ਵਿਆਹ ਖਰਾਬ ਹੋ ਗਿਆ ਸੀ ਜੀ। ਉਸ ਵਕਤ ਇਹ ਦਾਦੇ ਨੇ ਨਾ ਸਾਡੀ ਇੰਨੀ ਮਦਦ ਕੀਤੀ ਜਿੰਨੀ ਵੀ ਕਰੀ ਜੀ।
ਪਰ ਹੁਣ ਭਾਨਾ ਵੀ ਉਹੀ ਰਾਹ ਤੇ ਤੁਰਿਆ ਹੋਇਆ।
ਭਾਨਾ ਤੇ ਵੀ ਉਹੀ ਰਾਹ ਤੇ ਚੱਲਿਆ ਹੋਇਆ ਜੀ, ਹਰੇਕ ਦੀ ਮਦਦ ਕਰਦਾ ਜੀ। ਸਾਡੇ ਲੋਕਾਂ ਦੇ ਗਰੀਬਾਂ ਦੇ ਘਰ ਪਵਾਉਂਦਾ ਜੀ।
ਠੀਕ ਹੈ।
ਤੇ ਲੋਕਾਂ ਨਾਲ ਖੜਾ ਵੀ ਆ ਜੀ। ਜਦ ਕੋਈ ਪਿੰਡ ਦੇ ਵਿੱਚ ਵੀ ਅੱਜ ਤੱਕ ਮੈਨੂੰ, ਮੇਰੀ ਘੱਟੋ ਘੱਟ 30-35 ਸਾਲ ਦੀ ਉਮਰ ਹੋ ਗਈ, ਮੈਂ ਦੇਖਿਆ ਨਹੀਂ ਹੈਗਾ ਵੀ ਕਦੇ ਭਾਨੇ ਨੇ ਗਲਤ ਕੰਮ ਕਰਤਾ ਕੋਈ।
ਵਾਹ। ਠੀਕ ਹੈ।
ਅੱਜ ਤੱਕ ਦੇਖਿਆ ਨਹੀਂ ਭਰਾਵਾ ਕੋਈ। ਸਰਕਾਰਾਂ ਨੂੰ ਲੱਗੀ ਜਾਂਦਾ, ਉਹਦੀ ਮਰਜ਼ੀ ਹੈ ਦੇਖ, ਹਨਾ। ਤੇ ਚੰਨੀ ਸੀਗਾ, ਦੇਖ ਚੰਨੀ ਨੂੰ ਇਹਨੇ ਭਾਨੇ ਸਿੱਧੂ ਨੇ ਉਤਰਨ ਨਹੀਂ ਦਿੱਤਾ ਸੀਗਾ ਜਦੋਂ ਆਇਆ ਸੀਗਾ ਮੁੱਖ ਮੰਤਰੀ ਸੀ ਉਦੋਂ, ਪਰ ਉਹਦੇ ਵਿੱਚ ਚੰਨੀ ਹੁਣ ਵੀ ਨਾਲ ਖੜਾ ਆਪਣੇ। ਚੰਨੀ ਹੁਣ ਵੀ ਨਾਲ ਖੜਾ ਵਿਚਾਰਾ। ਚਲੋ ਜੀ, ਨਾਲ ਨਾਲ ਖੜੇ ਸਾਰੇ ਜਣੇ।
ਸੱਚ ਦਾ ਸਾਥ ਦੇਣਾ ਚਾਹੀਦਾ ਬੰਦਾ ਕੋਈ ਵੀ ਹੋਵੇ ਭਾਵੇਂ ਉਹ।
ਹਾਂ ਜੀ, ਅਸੀਂ ਵੋਟਾਂ ਤਾਂ ਪਾਈਆਂ ਸੀ ਇਹਨੂੰ ਭਗਵੰਤ ਮਾਨ ਨੂੰ, ਲੋਕ ਕਹਿੰਦੇ ਬਦਲਾਅ ਕਰਨਾਗਾ, ਪਰ ਬਦਲਾਅ ਥੋੜ੍ਹੀ ਹੁੰਦਾਗਾ ਜੀ ਵੀ ਕਿਸੇ ਦੀ ਨਜਾਇਜ਼ ਪਰਚੇ ਪਈ ਜਾਓ। ਮੇਰੇ ਵੀ ਚਾਰ ਕੁੜੀਆਂ ਨੇਗੀਆਂ, ਇੱਕ ਮੁੰਡਾ ਗਾ ਮੇਰੇ, ਗਰੀਬ ਪਰਿਵਾਰ ਦਾ ਬੱਚਾ ਮੈਂ। ਕੱਲ੍ਹ ਨੂੰ ਮੇਰੇ ਵੀ ਚਾਰ ਕੁੜੀਆਂ ਪਰਚੇ ਪੈ ਸਕਦੇ ਨੇਗੇ ਜੀ।
ਪੈਣਗੇ ਬਾਈ, ਜਦੋਂ ਜੇ ਐਂ ਚੱਲਦੇ ਰਹੇ, ਇਹ 84 ਵਾਲਾ ਕੰਮ ਹੋ ਗਿਆ।
ਫੇਰ ਜੀ, ਜਦੋਂ ਐਡੇ ਵੱਡੇ ਇਹਨੂੰ ਨਹੀਂ ਬੋਲ ਸਕਦੇ ਕੁਛ, ਇਹਨੂੰ ਸਮਝਦੇ ਕੁਛ, ਸਾਨੂੰ ਕੀ ਸਮਝਣਗੇ ਜੀ?
ਜਦੋਂ ਫਿਰ ਝੂਠੇ ਪਰਚੇ ਪਾਏ ਜਾਂਦੇ ਸੀ।
ਜਦੋਂ ਮੇਰੀ ਗੱਲ ਸੁਣੋ ਜੀ, ਜਦੋਂ ਐਡੇ ਵੱਡੇ ਬੰਦੇ ਨੂੰ ਨਹੀਂ ਸਮਝ ਸਕਦੇ ਕੁਛ, ਸਾਨੂੰ ਕੀ ਸਮਝਣਗੇ? ਮੇਰੇ ਚਾਰ ਕੁੜੀਆਂ ਨੇ ਤੇ ਮੇਰੇ ਇਕੱਲਾ ਬੱਚਾ ਗਾ, ਮੈਂ ਇਕੱਲੇ ਜਣੇ ਨੂੰ ਦਿਹਾੜੀ ਕਰਕੇ ਇਕੱਲਾ ਜਵਾਕ ਪਾਲਦਾ ਮੈਂ। ਜਿਹੜਾ ਇਹਦਾ ਡੈਡੀ ਆ ਭਾਨੇ ਸਿੱਧੂ ਦਾ, ਉਹਨਾਂ ਨਾਲ ਮੈਂ ਡੈਡੀ ਇਹਨਾਂ ਨੇ ਨੌਕਰ ਰਿਹਾ ਪਹਿਲਾਂ ਜੀ, ਸ਼੍ਰੀ ਦੇ ਇਹਨਾਂ ਨਾਲ ਬਹੁਤ ਚਿਰ ਪਹਿਲਾਂ। ਉਹਨਾਂ ਦੇਖ ਭਾਨਾ ਸਿੱਧੂ ਵੀ ਹੁਣ ਦੀ ਉਮਰ ਦਾ, ਮੈਂ ਵੀ ਹੁਣ ਦੀ ਉਮਰ ਦਾ ਗਾ। ਇੰਨਾ ਕੁ ਵੀ ਚੱਲ ਮੈਂ ਗਰੀਬੀ ਪਰਿਵਾਰ ਦਾ ਜਵਾਕ ਆ, ਹਨਾ। ਪਰ ਇਹ ਜੀ, ਇਹ ਹੱਥ ਬੰਨ੍ਹ ਕੇ ਬੇਨਤੀ ਆ ਜੀ ਵੀ ਧੱਕਾ ਨਾ ਕਰੋ ਸਰਕਾਰ ਜੀ, ਇਹ ਛੋਡੇ ਵਾਸਤੇ ਬਹੁਤ ਗਲਤ ਗੱਲ ਆ ਜੀ। ਧੱਕੇ ਦੇ ਦੇਖ ਨਹੀਂ ਭੈਣੇ ਜੀ ਵਿਚਾਰੇ ਪਰਚੇ ਪਾਤੇ, ਉਸ ਵਕਤ ਤੱਕ ਕਿਤੇ ਉਹ ਡਿਊਟੀ ਤੇ ਵਿਚਾਰੀਆਂ, ਉਸ ਵਕਤ ਉੱਥੇ ਹੈ ਵੀ ਨਹੀਂ ਸੀਗੀਆਂ। ਜਿਹੜੇ ਹਿਸਾਬ ਨਾਲ ਤੁਸੀਂ ਪਰਚੇ ਪਾਤੇ, ਇਹ ਥੋਡੀ ਬਹੁਤ ਮਾੜੀ ਗੱਲ ਆ। ਜੇ ਕੋਈ ਭਾਨੇ ਦੇ ਵਿੱਚ ਖੋਟ ਹੈਗਾ ਸੀਗਾ, ਇੱਕ ਪਰਚੇ, ਦੋ ਪਰਚੇ ਚੱਲ ਪੈ ਜਾਂਦੇ, ਕੋਈ ਗੱਲ ਨਹੀਂ ਸੀਗੀ, ਬੰਦੇ ਦੇ ਪੈਂਦੇ ਹੁੰਦੇ ਨੇ ਜੀ, ਪਰ ਕੁੜੀਆਂ ਦੇ ਪਾਉਣ ਦਾ ਕੀ ਮਤਲਬ ਹੁੰਦਾ ਜੀ? ਸਤਿ ਸ੍ਰੀ ਅਕਾਲ ਜੀ।